ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਭ ਦਾ ਸਵਾਗਤ ਹੈ ਸਾਡੇ ਚੈਨਲ ਤੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮੀਂਹ ਦਾ ਮੌਸਮ ਬਣਿਆ ਪਿਆ, ਸਾਡਾ ਬਰੂਨੋ ਤੁਹਾਨੂੰ ਦੀਂਹਦਾ ਨਹੀਂ, ਹੋ ਗੁਆਂਢੀਆਂ ਦੇ ਫਿਰਦਾ ਹੈ। ਨੇੜੇ ਤੇੜੇ ਖੜਦਾ ਨਹੀਂ, ਨਾਲੇ ਝਾਕ ਰਿਹਾ ਮੇਰੇ ਵੱਲ। ਬਰੂਨੋ, ਇੱਧਰ ਆ ਜਾ। ਪਤਾ ਨਹੀਂ ਕਿੱਥੋਂ ਦੀ ਲੰਘ ਕੇ ਜਾਂਦਾ। ਸ਼ੁਕਰ ਹੈ ਅੱਜ ਗਰਮੀ ਬਹੁਤ ਪੈ ਰਹੀ ਹੈ, ਮੀਂਹ ਦਾ ਮੌਸਮ ਹੋ ਰਿਹਾ ਹੈ। ਬਰੂਨੋ ਹੋ ਫਿਰਦਾ ਉਧਰ। ਤੇ ਅੱਜ ਤੁਹਾਨੂੰ ਬਰੂਨੋ ਦੇ ਬਚਪਨ ਦੀਆਂ ਗੱਲਾਂ ਪਹਿਲਾਂ ਦੱਸੀਆਂ ਸੀ ਕੁਛ ਕੁ, ਥੋੜ੍ਹੀਆਂ ਥੋੜ੍ਹੀਆਂ ਕਰਕੇ ਤੁਹਾਨੂੰ ਸਾਰੀ। ਉਹ ਆਉਂਦਾ ਭੱਜਿਆ, ਉਹ ਆਉਂਦਾ ਭੱਜਿਆ, ਦਿਸਦਾ ਹੀ ਹੋਊਗਾ। ਗੁਆਂਢੀਆਂ ਦੇ ਆਇਆ ਹੁਣੇ। ਕਿੱਥੋਂ ਆਇਆ ਤੂੰ? ਇਹ ਕਿੱਥੋਂ ਆਇਆ ਤੂੰ? ਹੁਣ ਮੇਰੇ ਨਾਲ ਗੱਲ ਨਹੀਂ ਕਰਦਾ ਹੈਗਾ। ਦੇਖੀ ਹੁਣ ਬੜਿਆਊਗਾ ਇਹ। ਤੇ ਜਿਹੜੀ ਮੈਂ ਪਹਿਲਾਂ ਦੱਸੀਆਂ ਸੀ, ਜਿਹੜੀਆਂ ਇਹਨੇ ਸ਼ਰਾਰਤਾਂ ਕੀਤੀਆਂ ਨਾ, ਉਸ ਤੋਂ ਬਾਅਦ ਇੱਕ ਹੋਰ ਦੱਸਦੀ। ਛੋਟਾ ਹੁੰਦਾ ਸਾਰਾ ਕੁਛ ਖਾਂਦਾ ਸੀਗਾ, ਜਿਵੇਂ ਸੇਬ, ਟਮਾਟਰ ਵਗੈਰਾ ਹੈ ਨਾ, ਆਲੂ ਵਗੈਰਾ, ਕੱਦੂ ਵੀ ਖਾ ਜਾਂਦਾ ਸੀ ਇਹ। ਸਭ ਕੁਛ ਖਾ ਲੈਂਦਾ ਸੀਗਾ, ਦਾਲ 'ਚ ਚੂਰੀ ਹੋਈ ਰੋਟੀ ਵੀ ਖਾ ਲੈਂਦਾ ਸੀ। ਪਰ ਹੁਣ ਨਹੀਂ ਇੰਨਾ ਕੁਛ ਖਾਂਦਾ। ਮੈਂ ਇੱਕ ਵਾਰ ਕੱਦੂ ਕੱਟਣ ਲੱਗ ਗਈ, ਮੈਂ ਛਿੱਲ ਕੇ ਅੰਦਰ ਬੈੱਡ 'ਤੇ ਲੈ ਗਈ। ਤੇ ਇਹ ਕਾਕਾ ਜੀ ਛੋਟਾ ਜਿਹਾ ਹੁੰਦਾ, ਬੈੱਡ 'ਤੇ ਮਸਾਂ ਹੀ ਚੜ੍ਹਦਾ ਹੁੰਦਾ ਸੀ। ਮੇਰਾ ਬੇਟਾ ਨੇ ਪਤਾ ਨਹੀਂ ਕੀ ਕੰਮ ਸੀ, ਮੈਨੂੰ ਕਹਿੰਦਾ ਕੁਛ ਮੰਗਦਾ ਸੀ, ਮੈਂ ਉੱਠ ਕੇ ਉਹ ਦੇਣ ਲੱਗ ਗਈ। ਤਾਂ ਇਹ ਚੁਪਕਾ ਜਿਹਾ ਗਿਆ, ਇਹਨੇ ਜਾ ਕੇ ਨਾ ਬੈੱਡ 'ਤੇ ਮਾਰੀ ਛਾਲ। ਮੇਰਾ ਕੱਦੂ ਕੱਟ ਕੇ ਰੱਖਿਆ ਸੀ, ਲੰਬੀਆਂ ਲੰਬੀਆਂ ਫਾੜੀਆਂ ਜਿਹੀਆਂ ਬਣਾ ਕੇ ਰੱਖੀਆਂ ਹੋਈਆਂ ਸੀ ਨਾ, ਛੋਟੀਆਂ ਫਾੜੀਆਂ ਕਰਨ। ਜਦੋਂ ਅਸੀਂ ਦੇਖਿਆ, ਇੱਕ ਫਾੜੀ ਚੱਕੀ ਆਵੇ ਬੈੱਡ 'ਤੇ ਚੜ੍ਹ ਕੇ। ਮੈਂ ਸਾਰਾ ਕੱਦੂ ਸਿੱਟਿਆ, ਮੈਂ ਕਿਹਾ ਪਤਾ ਨਹੀਂ ਨਾ ਸਾਰੇ ਨੂੰ ਮੂੰਹ ਲਾ ਗਿਆ ਹੋਊਗਾ। ਇੱਕ ਵਾਰ ਇਹਨੇ ਮੇਰੇ ਪਿਆਜ਼ ਦੁਬਾਰੇ, ਮੈਂ ਸਾਰੇ ਪਿਆਜ਼ ਸਿੱਟੇ, ਪਿਆਜ਼ਾਂ 'ਚ ਉਹ ਲੈ ਗਿਆ ਚੱਕ ਕੇ। ਫਿਰ ਇਹ ਚੱਪਲਾਂ ਦਾ ਬਹੁਤ ਵੈਰੀ ਹੁੰਦਾ ਸੀ। ਹੁਣ ਹੋ ਵਗ ਗਿਆ ਉੱਧਰ। ਇਹ ਚੱਪਲਾਂ ਦਾ ਇੰਨਾ ਵੈਰੀ ਹੁੰਦਾ ਸੀ, ਇਹ ਨਾ ਚੱਪਲਾਂ ਮਤਲਬ ਕਿ ਰਹਿਣ ਨਹੀਂ ਦਿੰਦਾ ਹੁੰਦਾ ਸੀ। ਮੇਰੀਆਂ ਘੱਟੋ ਘੱਟ ਇਹਨੇ 10 ਜੋੜੀਆਂ ਚੱਪਲਾਂ ਦੀਆਂ, ਜਮਾਂ ਨਵੀਆਂ। ਮੈਂ ਚੱਪਲਾਂ ਲੈ ਆਉਂਦੀ, ਦੂਜੇ ਦਿਨ ਨੂੰ ਹੋਰ ਲਿਆਉਣੀਆਂ ਪੈਂਦੀਆਂ, ਬੱਦਰੀਆਂ ਵੱਢਦਾ ਦਾ। ਮੈਂ ਇੱਕ ਵਾਰ ਬੈਠ ਕੇ ਫੋਨ ਸੁਣਨ ਲੱਗੀ, ਚੱਪਲਾਂ ਕੱਢ ਕੇ ਮੈਂ ਸੋਫੇ 'ਤੇ ਪੈਰ ਰੱਖ ਲਏ, ਬੱਦਰੀਆਂ ਵੱਢਤੀਆਂ, ਜਮਾਂ ਨਵੀਂ, ਇੱਕ ਦਿਨ ਪਹਿਲਾਂ ਹੀ ਪਾਈਆਂ ਸੀ। ਯਾਨੀ ਇਹਨੇ ਛੋਟੇ ਹੁੰਦੇ ਨੇ ਸ਼ਰਾਰਤਾਂ ਬਹੁਤ ਕੀਤੀਆਂ ਨੇਗੀਆਂ, ਬਹੁਤ ਜ਼ਿਆਦੇ। ਤੇ ਹੁਣ ਵੀ ਕਰਦਾ, ਹੁਣ ਪਰ ਓਨੀਆਂ ਨਹੀਂ ਕਰਦਾ। ਮੈਂ ਇਹ ਇੱਕ ਗੱਲ ਹੀ ਕਹਿਣਾ ਚਾਹੁੰਦੀ ਹਾਂ, ਇਹ 2 ਕੁ ਸਾਲ ਤੱਕ ਸ਼ਰਾਰਤਾਂ ਕਰਦੇ ਨੇ ਨਾ, 2-2.5 ਸਾਲ ਤੱਕ। ਤੇ ਉਦੋਂ ਆਪਾਂ ਨੂੰ ਖੀਝ ਜਿਹੀ ਵੀ ਚੜ੍ਹਦੀ ਹੈ, ਪਰ ਹੈ ਨਾ, ਇਹਨਾਂ ਤੋਂ ਵਿਚਾਰਿਆਂ ਨੂੰ ਕੁਛ ਨਹੀਂ ਕਹਿਣਾ ਚਾਹੀਦਾ, ਕਿਉਂਕਿ ਬਾਅਦ 'ਚ ਨਹੀਂ ਇਹ ਕੁਛ ਕਰਦੇ ਤੰਗ। ਹੁਣ ਇਹ ਤੰਗ ਨਹੀਂ, ਹੁਣ ਨਹੀਂ ਕੁਛ ਵੀ, ਕੋਈ ਵੀ ਨੁਕਸਾਨ ਨਹੀਂ ਕਰਦਾ ਸਾਡਾ। ਹੁਣ ਇਹ ਸਾਡੀ ਰਾਖੀ ਬਹੁਤ ਕਰਦਾ।
ਉਹ ਖੜਾ ਹੁਣ ਉਹਨਾਂ ਦਾ ਗੇਟ ਖੁਲ੍ਹਾਉਣ ਨੂੰ। ਮਾਰ ਆਵਾਜ਼ ਬਰੂਨੋ। ਤੇ ਹੈਗੀਆਂ ਤੇਰੀਆਂ ਸ਼ਰਾਰਤਾਂ ਹੋਰ ਵੀ ਨੇ, ਹੌਲੀ ਹੌਲੀ ਤੁਹਾਨੂੰ ਸਾਰੀਆਂ ਦੱਸਾਂਗੇ ਇਹਦੀਆਂ ਸ਼ਰਾਰਤਾਂ ਵੀ ਕੀ ਕੁਛ ਕਰਦਾ ਹੁੰਦਾ। ਚੁੰਨੀਆਂ ਬੜੀਆਂ ਖਿੱਚਦਾ, ਘੜੀਸ ਕੇ ਲੈ ਜਾਂਦਾ। ਜਦੋਂ ਮੈਂ ਚੁੰਨੀ ਚੱਕ ਲੈਂਦੀ, ਇਹਨੂੰ ਪਤਾ ਲੱਗ ਜਾਂਦਾ ਵੀ ਇਹ ਬਾਹਰ ਜਾਊ ਹੁਣ। ਜਦੀ ਇਹ ਤਿਆਰ ਹੋ ਜਾਂਦਾ, ਗੇਟ ਨਹੀਂ ਖੋਲ੍ਹਣ ਦਿੰਦਾ ਸੀ। ਹੁਣ ਇਹਨੂੰ ਪਤਾ ਵੀ ਇਹ ਇੱਧਰ ਵੜੂਗੀ, ਹੁਣ ਇਹ ਮੇਰੇ ਅੱਗੇ ਖੜਾ। ਬਰੂਨੋ, ਆ ਜਾ ਪੁੱਤ, ਮੌਸਮ ਸੋਹਣਾ ਹੋ ਗਿਆ, ਹਵਾ, ਆਪਾਂ ਉੱਧਰ ਚੱਲੀਏ। ਜਾਂ ਇਹਨਾਂ ਨੂੰ ਸੱਦ ਕੇ ਲਿਆ, ਕਹਿ ਆ ਜਾਓ, ਮੌਸਮ ਸੋਹਣਾ ਹੋ ਰਿਹਾ, ਬਾਹਰ ਆ ਜਾਓ। ਚੱਲ ਬਰੂਨੋ, ਤੂੰ ਬਚਪਨ 'ਚ ਕਿੰਨੀਆਂ ਕੁ ਸ਼ਰਾਰਤਾਂ ਕੀਤੀਆਂ ਨੇ ਬੁੰਦੀ? ਹੁਣ ਇਹ ਔਖਾ ਹੋ ਰਿਹਾ ਹੈਗਾ ਵੀ ਗੇਟ ਨਹੀਂ ਖੋਲ੍ਹਦੀ। ਇੱਕ ਜਦੋਂ ਇਹਦੀ ਵੀਡੀਓ ਬਣਨ ਲੱਗ ਜੇ, ਉਦੋਂ ਇਹ ਭੱਜਦਾ। ਬਰੂਨੋ, ਤੂੰ ਕਿੰਨੀਆਂ ਸ਼ਰਾਰਤਾਂ ਕੀਤੀਆਂ ਸੀ ਬਚਪਨ 'ਚ? ਇੱਕ ਸੱਚ ਭਰਿੰਡਾਂ ਮਾਰ ਕੇ ਖਾਂਦਾ ਹੁੰਦਾ ਸੀ, ਕੌੜ ਵੀ ਤਾਂ ਹੀ ਹੈਗਾ, ਬਹੁਤ ਭੌਂਕਦਾ ਹੁਣ ਜੇ ਕੋਈ ਆ ਜੇ ਭਜਾ ਦਿੰਦਾ। ਛੋਟਾ ਜਿਹਾ ਹੁੰਦਾ ਸੀ, ਭਰਿੰਡਾਂ ਮਾਰ ਕੇ ਖਾਂਦਾ ਹੁੰਦਾ। ਆਪੀਆਂ ਪਾਂਚਾਂ ਨਾਲ ਭਰਿੰਡ ਮਾਰ ਕੇ ਖਾ ਜਾਂਦਾ। ਇੱਕ ਵਾਰ ਇਹਦੇ ਪਾਂਚੇ ਦੀ ਦੰਦੀ ਵੱਢ ਲਈ, ਫਿਰ ਚੀਕਦਾ ਫਿਰ ਇਹ। ਸ਼ਰਾਰਤਾਂ ਇਹਨੇ ਬਹੁਤ ਕੀਤੀਆਂ ਨੇ ਛੋਟੇ ਹੁੰਦੇ ਨੇ, ਬਹੁਤ ਜ਼ਿਆਦਾ। ਭਰਿੰਡਾਂ ਤੇ ਇਹਨੇ ਬਹੁਤ ਹੀ ਜ਼ਿਆਦਾ ਖਾਧੀਆਂ ਨੇ। ਕੌੜ ਵੀ ਬਹੁਤ ਹੈ ਹੁਣ। ਖੋਲ੍ਹਦੇ ਨੀ ਗੇਟ? ਆਵਾਜ਼ ਮਾਰ ਦੇ ਕਿ ਬਾਹਰ ਆ ਜਾਓ। ਖੋਲ੍ਹਦੇ ਨੀ? ਆਵਾਜ਼ ਤਾਂ ਮਾਰ, ਸੁਣਦੀ ਨਹੀਂ ਉਹਨਾਂ ਨੂੰ ਤੇਰੀ ਆਵਾਜ਼। ਚੰਗਾ, ਨਾ ਮਾਰ ਆਵਾਜ਼, ਮੈਂ ਤਾਂ ਜਾਂਦੀ ਹਾਂ ਉੱਧਰ। ਆ ਜਾ, ਫਲੀਆਂ ਤੋੜ ਕੇ ਲੈ ਕੇ ਆਈਏ। ਆ ਜਾ ਬਰੂਨੋ, ਉਹ ਨਹੀਂ ਆਉਂਦੇ ਹੈਗੇ ਬਾਹਰ, ਉਹ ਖੜੀ ਹੈ, ਉਹ ਖੜੀ ਹੈਗੀ, ਉਹ ਖੜੀ ਆ, ਆਉਂਦੀ ਨਹੀਂ ਹੈਗੀ ਪੁੱਤ। ਆ ਜਾ, ਆ ਜਾ, ਫਲੀਆਂ ਤੋੜ ਕੇ ਲੈ ਕੇ ਆਈਏ ਆਪਾਂ। ਮੈਂ ਜਾਂਦੀ ਹਾਂ ਫਿਰ, ਚੰਗਾ ਨਾ। ਇਹ ਬਹੁਤ ਜ਼ਿਆਦਾ ਸ਼ਰਾਰਤੀ ਹੁੰਦਾ ਸੀ, ਬਹੁਤ ਹੀ ਜ਼ਿਆਦਾ। ਜਰਾਬਾਂ, ਸਾਡੇ ਜੇ ਕੋਈ ਰਿਸ਼ਤੇਦਾਰ ਆ ਕੇ ਬੈੱਡ 'ਤੇ ਪੈਰ ਧਰ ਕੇ ਬਹਿ ਜਾਂਦਾ, ਉਹਦੀ ਬੂਟਾਂ 'ਚੋਂ ਜਰਾਬਾਂ ਕੱਢ ਕੇ ਲੈ ਜਾਂਦਾ, ਫਿਰ ਉਹਨਾਂ ਨਾਲ ਖੇਡੀ ਜਾਂਦਾ। ਇਹਨੇ ਬਹੁਤ ਸ਼ਰਾਰਤਾਂ ਕੀਤੀਆਂ ਨੇ, ਹੈ ਨਾ। ਸਾਡਾ ਪੁਦੀਨਾ ਪਹਿਲਾਂ ਵਧੀਆ ਹੋ ਗਿਆ ਸੀ, ਹੁਣ ਕੱਖ ਜਿਹੇ ਹੋ ਗਏ ਵਿੱਚ। ਕੁਛ ਇੱਥੇ ਆ ਕੇ ਨਾ ਜਿਹੜੀਆਂ ਬਾਹਰਲੀਆਂ ਕੁੱਤੀਆਂ ਜਿਹੀਆਂ ਨੇ, ਮੈਨੂੰ ਤਾਂ ਲੱਗਦਾ ਉਹ ਨਾ ਬਹਿੰਦੀਆਂ ਹੋਣ। ਪੁਦੀਨਾ ਇਹ ਬਹੁਤ ਵਧੀਆ ਆਪਾਂ ਨੂੰ ਗੁਣਕਾਰੀ ਹੈ ਨਾ। ਇਹਨੂੰ ਪੀਸ ਕੇ, ਜਦੋਂ ਪੀਸਦੇ ਆ, ਥੋੜ੍ਹੇ ਜਿਹੇ 'ਚ ਬਰਫ਼ ਪਾ ਲਏ ਪੀਸਣ ਵੇਲੇ, ਫਿਰ ਇਹਦਾ ਕਲਰ ਜਿਹਾ ਨਹੀਂ ਬਦਲਦਾ। ਇਹਨੂੰ ਪੀਸ ਕੇ ਤੇ ਇਹਦੇ ਮਿਸ਼ਰੀ ਪਾ ਲਏ ਵਿੱਚ, ਇਹਨੂੰ ਉਬਾਲ ਕੇ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜੇ, ਫਿਰ ਵਿੱਚ ਇਹਦੇ ਨਿੰਬੂ ਨਿਚੋੜ ਲਏ। ਜਿਹਨੂੰ ਭੁੱਖ ਨਹੀਂ ਲੱਗਦੀ ਨਾ, ਭੁੱਖ ਵੀ ਲੱਗਣ ਲੱਗਦਾ, ਤੇਜ਼ਾਬ ਵਗੈਰਾ, ਜਿਵੇਂ ਜਿਹੜਾ ਕੋਈ ਰੋਜ਼ ਕੈਪਸੂਲ ਲੈਂਦਾ ਤੇਜ਼ਾਬ ਦਾ, ਉਹ ਲੈਣ ਦੀ ਲੋੜ ਨਹੀਂ ਪੈਂਦੀ ਹੈਗੀ। ਅਸੀਂ ਇਹਨੂੰ ਪੀਸ ਲਏ, ਪੀਸਣ ਵੇਲੇ ਮਿਕਸੀ ਦੇ ਵਿੱਚ ਥੋੜ੍ਹੀ ਜਿਹੀ ਬਰਫ਼ ਪਾ ਲਈ ਨਾਲ ਦੋ ਤਿੰਨ ਕੁ ਟੁਕੜੇ ਜਿਹੇ, ਫਿਰ ਇਹਦਾ ਕਲਰ ਨਹੀਂ ਹੁੰਦਾ। ਫਿਰ ਇਹਨੂੰ ਪਾਣੀ ਪਾ ਕੇ ਪਤੀਲੇ ਵਗੈਰਾ 'ਚ ਇਹਨੂੰ ਉਬਾਲ ਲਏ ਤੇ ਥੋੜ੍ਹੀ ਜਿਹੀ ਜਾਣੀ ਮਿਸਰੀ ਪਾ ਲਏ ਜਾਂ ਪਾ ਲਏ ਖੰਡ, ਫਿਰ ਉਹਦੀ ਚਾਸ਼ਣੀ ਬਣਾ ਕੇ, ਚਾਸ਼ਣੀ ਨਹੀਂ ਬਣਾਉਣੀ, ਜਾਣੀ ਕਿ ਚਿਪ ਚਿਪ ਜੇ ਕਰਨ ਲੱਗ ਜੇ ਜਦ, ਫਿਰ ਇਹਦੇ ਵਿੱਚ ਮਿਕਸ ਕਰਕੇ ਜਦੋਂ ਥੋੜ੍ਹਾ ਜਿਹਾ ਠੰਡਾ ਹੋ ਜੇ, ਫਿਰ ਪੰਜ ਸੱਤ ਨਿੰਬੂ ਪਾ ਦੇ, ਫਰਿੱਜ 'ਚ ਧਰ ਦੇ ਬਸ। ਸਵੇਰੇ ਦੋ ਤਿੰਨ ਚਮਚੇ ਲੈ ਲਏ, ਸ਼ਾਮ ਨੂੰ ਲੈ ਲਏ। ਆਪਾਂ ਨੂੰ ਮਤਲਬ ਕਿ ਭੁੱਖ ਬਹੁਤ ਲੱਗਦੀ ਹੈ। ਸੌਰੀ, ਊਂ ਤਾਂ ਵੈਸੇ ਮੈਂ ਬਰੂਨੋ ਦਾ ਵਲੋਗ ਪਾਉਂਦੀ ਹੁੰਦੀ ਹਾਂ ਵਿੱਚ, ਇੰਨਾ ਕੁ ਦੱਸਤਾ ਤੁਹਾਨੂੰ, ਹੈ ਨਾ। ਬਹੁਤ ਵਧੀਆ ਚੀਜ਼ ਹੈ, ਫਾਇਦੇਮੰਦ, ਜਿਹਨੂੰ ਭੁੱਖ ਜਮ੍ਹਾਂ ਨਹੀਂ ਲੱਗਦੀ, ਪੀ ਕੇ ਦੇਖਿਓ ਕਰਕੇ। ਤੇ ਹੁਣ ਸਾਡਾ ਬਰੂਨੋ ਵਗ ਗਿਆ ਉੱਧਰ, ਆ ਇੱਧਰ ਉਹ ਫਿਰਦੀ ਟਟੀਰੀ ਜਿਹੀ, ਉਹਨੂੰ ਪਤਾ ਨਹੀਂ ਹੈਗਾ, ਨਹੀਂ ਉਹ ਖੜਨ ਨਹੀਂ ਦਿੰਦਾ ਹੁੰਦਾ। ਹਾਂਜੀ, ਵੀਡੀਓ ਦੇ ਐਂਡ 'ਚ ਫੇਰ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਪਲੀਜ਼।